ਕਿਸਾਨਾਂ ਦਾ ਏਕਾ, ਕਿਸਾਨ ਮਜ਼ਦੂਰ ਏਕਤਾ।
ਐਕਟ ਨੂੰ ਨਾ ਬਹੁਤ ਸੋਚ ਸਮਝ ਕੇ ਬਣਾਇਆ ਗਿਆ। ਦੇਖੋ, ਇਹਦੇ ਵਿੱਚ ਦੋ ਚੀਜ਼ਾਂ ਨੇ। ਹਰਿਆਣੇ ਵਾਲੇ ਦੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸਣਾ, ਉਹਨਾਂ BML ਕਨਾਲ ਜਾਂਦੀ ਆ, ਭਾਖੜਾ ਮੇਨ ਕਨਾਲ ਜਾਂਦੀ ਆ, ਉਹਦਾ ਬੈੱਡ ਵੀ ਪੱਕਾ ਹੈ, ਹੈਡ ਉਹ ਵੀ ਪੱਕੀਆਂ ਨੇ, ਉਹ ਆਪਦਾ ਮਜ਼ੇ ਨਾਲ ਪਾਣੀ ਲਈ ਜਾਂਦੇ ਨੇ। ਰਾਜਸਥਾਨ ਵਾਲੇ ਨੇ, ਉਹਨਾਂ ਦੀ ਵੀ ਉਹ ਰਾਜਸਥਾਨ ਜਿਹੜੀ ਫੀਡਰ ਜਾਂਦੀ ਹੈ, ਇੰਦਰਾ ਗਾਂਧੀ ਕਨਾਲ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਬੈੱਡ ਵੀ ਪੱਕਾ ਤੇ ਸਾਈਡਾਂ ਵੀ ਪੱਕੀਆਂ ਨੇ, ਉਹ ਵੀ ਆਪਣਾ ਮਜ਼ੇ ਨਾਲ ਸਾਡਾ ਜਿਹੜਾ ਪਾਣੀ ਹੈ ਘੱਟੋ ਘੱਟ 40-50% ਸਭ ਤੋਂ ਵੱਧ ਲਈ ਜਾਂਦੇ ਨੇ। ਸਾਡੀ ਜਿਹੜੀ ਲਾਈਫ ਲਾਈਨ ਹੈ, ਇਹ ਸਰਹਿੰਦ ਕਨਾਲ ਹੀ ਹੈ ਸਾਰੀ ਮਾਲਵੇ ਦੀ ਲਾਈਫ ਲਾਈਨ। ਇਹਨੂੰ ਇੰਨਾ ਸੋਹਣਾ ਬਣਾਇਆ, ਇਹਦਾ ਬੈੱਡ ਆਪਾਂ ਕਿਤੇ ਵੀ ਨਹੀਂ, ਇੱਕ ਜਗ੍ਹਾ ਤੇ ਵੀ ਨਹੀਂ ਆਪਾਂ ਕਿਤੇ ਪੱਕਾ ਕੀਤਾ। ਜਿਹੜੀ ਬੈੱਡ ਦੇ ਵਿੱਚ ਰੀਚਾਰਜ ਹੁੰਦੀ ਹੈ, ਘੱਟੋ ਘੱਟ ਮੋਰ ਦੈਨ 90-95% ਬੈੱਡ ਦੀ ਹੁੰਦੀ ਹੈ। ਸਾਈਡਾਂ ਦੇ ਉੱਤੇ ਤਾਂ ਸਾਈਡ ਫਲੋ ਚੱਲ ਜਾਂਦਾ, ਉਹਦੇ ਨਾਲ ਕੋਈ ਰੀਚਾਰਜਿੰਗ ਨਹੀਂ ਹੁੰਦੀ ਹੈ, ਬਹੁਤ ਮਾਈਨਰ ਰੀਚਾਰਜਿੰਗ ਹੁੰਦੀ ਆ, 5-10%। ਤਾਂ ਹੀ ਜਿਹੜੀ ਅਸੀਂ ਕੈਲਕੂਲੇਸ਼ਨਾਂ ਕੀਤੀਆਂ ਨੇ, ਸਾਰਾ ਕੁਝ ਕੀਤਾ, ਉਹਦੇ ਹਿਸਾਬ ਦੇ ਨਾਲ ਆਪਣੇ ਕੋਲ ਡਾਟੇ ਕੱਢੇ ਹੋਏ ਨੇ। ਦੇਖੋ, ਮੈਂ ਵੀ ਪਿੰਡਾਂ 'ਚ ਹੀ ਆਇਆ ਹੋਇਆ ਬੰਦਾ, ਮੈਂ ਵੀ ਪਿੰਡਾਂ ਦੇ ਵਿੱਚ ਪੜ੍ਹਿਆ ਹੋਇਆ। ਜੇ ਤੁਹਾਡੇ ਨਾਲ ਤੁਸੀਂ ਐਵੇਂ ਲੱਗਦਾ ਤੁਹਾਨੂੰ ਕਿ ਵੀ ਅਸੀਂ ਕਿਤੇ ਬਾਹਰਲੇ ਬੰਦੇ ਆਏ ਆ ਜਾਂ ਕੋਈ ਹੋਰ ਆਏ ਆ, ਸਾਨੂੰ ਵੀ ਪਤਾ ਪ੍ਰੋਬਲਮ ਪੰਜਾਬ ਦੀ ਕੀ ਹੈ। ਪੰਜਾਬ ਦੇ ਆਉਣ ਵਾਲੇ ਪਾਸੇ ਦੇ ਵਿੱਚ ਸਾਨੂੰ ਇਹ ਨਹਿਰ ਦੇ ਨਾਲ ਪਾਣੀ 3000 ਕਿਊਸਿਕ ਆਪਾਂ ਪੰਜਾਬ ਦਾ ਹਿੱਸਾ ਲੈ ਲਾਂਗੇ, ਯਾਨੀ ਕਿ 1.5 MAF ਜਿਹੜਾ ਪਾਣੀ ਹੈ ਉਹ ਸਾਡੇ ਕੋਫਰ ਦੇ ਵਿੱਚ ਪੈ ਜਾਊਗਾ, ਆਗੇ ਪੈ ਜਾਊਗਾ, ਆਪਣੀ ਭੈਣ ਭਰਾ ਦੇ ਸਾਰੇ ਜਿਹੜੇ ਇੱਧਰ ਸੰਗਰੂਰ, ਮਲੇਰਕੋਟਲਾ, ਸਾਰਾ ਬਠਿੰਡਾ, ਸਾਰਾ ਲੈ ਜਾਊਗਾ।
ਚਲੋ, ਅਸੀਂ ਤੁਹਾਡੀ ਇਹ ਗੱਲ ਨਾਲ ਸਹਿਮਤ ਹੋ ਗਏ।
ਉਹਦੇ ਨਾਲ ਚੌੜੀ ਹੋ ਗਈ, ਆਪਣਾ ਪਾਣੀ ਵੱਧ ਜਾਂਦਾ ਹੈ, ਮਤਲਬ ਚੌੜੀ ਨਹੀਂ ਹੋਣੀ।
ਅਸੀਂ ਪ੍ਰੈਕਟੀਕਲੀ ਤੁਹਾਨੂੰ ਸਵੇਰੇ ਸਾਡੇ ਖੇਤ ਚੱਲੋ, ਪ੍ਰੈਕਟੀਕਲੀ ਆਪਾਂ ਇੱਕ ਖਾਲ ਪਾ ਲੈਂਦੇ ਹਾਂ।
ਹਾਂ ਹਾਂ, ਠੀਕ ਹੈ ਜੀ।
ਤੁਸੀਂ ਮੈਨੂੰ ਦਿਖਾ ਦਿਓ ਵੀ ਸਾਈਡਾਂ ਤੋਂ ਪਾਣੀ ਨਹੀਂ ਜਾਂਦਾ, ਔਰ ਸਾਈਡਾਂ ਬਿਨਾਂ ਚੇਤੇ ਤੇ ਅਸੀਂ ਸਾਡੇ ਬਜ਼ੁਰਗ ਵੀ ਚੇਟਦੇ ਰਹੇ ਨੇ, ਜਿੰਨਾ ਚਿਰ ਉਹਨੂੰ ਨਹੀਂ ਲਾਉਂਦੇ ਚੇਟ, ਓਨਾ ਚਿਰ ਪਾਣੀ ਲੱਗਣੋਂ ਨਹੀਂ ਹਟਦਾ।
ਨਹੀਂ, ਖਾਲ ਦੇ ਨਾਲ, ਖਾਲ ਦੇ ਨਾਲ, ਖਾਲ ਦੇ ਨਾਲ ਆਪਣੀ ਕੋਈ, ਖਾਲ ਦੇ ਨਾਲ ਕੋਈ ਆਪਣੀ, ਖਾਲ ਦੇ ਨਾਲ ਵੀ ਆਪਣੀ ਬਹੁਤ ਰੀਚਾਰਜਿੰਗ ਨਹੀਂ ਹੁੰਦੀ ਐਵੇਂ, ਇਹ ਆਪਣੀ ਫਹਿਮ ਹੈ।
ਤੁਸੀਂ ਦੱਸ ਦਿਓ ਵੀ ਕਿੱਦਣ ਉਹਨੂੰ ਚੇਟਦੇ ਹੋ, ਉਹਦਾ ਖੜੀ ਜਾਂਦਾ ਜੀ ਨਾਲ ਸਾਈਡਾਂ। ਨਹੀਂ, ਛੋਟੇ ਕੰਮ ਸਾਨੂੰ ਤਾਂ ਪ੍ਰੈਕਟੀਕਲੀ ਜੇ ਪਤਾ ਕਰਨਾ, ਛੋਟੇ ਕੰਮ ਤੋਂ ਪਤਾ ਲੱਗ ਜਾਂਦਾ।
ਤੇ ਮੈਂ ਤੁਹਾਨੂੰ ਦੱਸਦਾ, ਇਹ ਜਿਹੜਾ ਨਾ, ਇਹ ਜਿਹੜੀ ਨਹਿਰ ਹੈ, ਇਹਦਾ ਬੈੱਡ ਹੈ ਜਿਹੜਾ ਨਾ, ਬੜਾ ਪਰਵੀਅਸ ਮਟੀਰੀਅਲ ਹੈ। ਉਹ ਪਰਵੀਅਸ ਮਟੀਰੀਅਲ ਦਾ ਇਹ ਹੁੰਦਾ ਵੀ ਉਹ ਸੈਂਡੀ ਮਟੀਰੀਅਲ ਹੈ ਸਾਰਾ। ਤਾਂ ਇਹ ਜਿਹੜੀ ਨਿਕਲੀ ਸੀ ਨਾ, ਇਹ ਆਪਣੇ ਇਹਦੇ ਨਾਲ ਦਰਿਆ ਦੇ ਨਾਲ ਨਾਲ ਦਰਿਆ ਵੀ ਸ਼ਿਫਟ ਹੁੰਦਾ ਗਿਆ, ਇਹ ਉਹਦੇ ਪੌਦ ਦੇ ਵਿੱਚ ਆਉਂਦੀ ਹੈ। ਇਹਦਾ ਜਿਹੜਾ ਬੈੱਡ ਹੈ, ਇਹ ਸਾਰਾ ਹੀ ਉਹਦੇ ਵਾਲਾ ਸੈਂਡੀ ਬੈੱਡ ਹੈ ਇਹਦਾ। ਇਹ ਪਾਣੀ ਬਹੁਤ ਖਿੱਚਦਾ ਪਾਣੀ, ਇਸ ਨੂੰ ਐਵੇਂ ਲੱਗਦਾ ਕਿ ਜਿੱਦਾਂ ਇਹ ਪਾਣੀ ਖਿੱਚਦਾ ਨਾ, ਓਨਾ ਕੋਈ ਵੀ ਨਹੀਂ ਖਿੱਚਦਾ।
ਐਕਸ਼ਨ ਸਾਹਿਬ, ਇੱਕ ਗੱਲ ਆ ਬਈ, ਇਹਨੂੰ ਜਿਵੇਂ ਆਪਾਂ ਚੌੜੀ ਕਰਨੀ ਹੋਵੇ, ਡੂੰਘੀ ਨਹੀਂ ਕਰ ਸਕਦੇ?
ਡੂੰਘੀ ਨਹੀਂ ਕਰ ਸਕਦੇ, ਡੂੰਘੀ ਤਾਂ ਨਹੀਂ ਕਰ ਸਕਦੇ, ਇਹਦਾ ਜਿਹੜਾ ਲੈਵਲ ਆ ਉੱਥੋਂ ਤੇ ਇੱਥੇ ਦਾ ਲੈਵਲ ਹੈ ਉਹ ਲਿਮਟਡ ਹੈ, ਕੋਈ ਫਾਲ ਨਹੀਂ ਦਿੱਤੀ ਹੋਈ ਬੱਚੇ ਦੇ। ਜਿੱਦਾਂ ਆਪਾਂ ਖਤਮ ਕਰ ਦੇਣੀ, ਫਾਲ ਲੈਣੀ ਸੀ ਬੱਚੋ, ਡੂੰਘਾ ਕਿਉਂ ਕਰਨਾ ਸੀ?
ਮੈਂ ਡੂੰਘਾ ਕਰਨਾ ਕੋਈ ਫਾਇਦਾ ਹੋ ਸਕਦਾ।
ਡੂੰਘੇ ਨਾਲ ਉਹ ਨਾ ਜੋ ਉਹਦਾ ਲੈਵਲ ਹੈ ਤੇ ਮਾਨਪੁਰ ਦਾ ਲੈਵਲ ਹੈ, ਉਹਦੇ ਨਾਲ ਨਹੀਂ ਫਿਰ ਵੀ ਜਿਹਦੇ ਫਾਲ ਨਹੀਂ ਕਿਤੇ ਵੀ ਦਿੱਤੀ ਹੋਈ ਆਪਾਂ, ਜ਼ੀਰੋ ਲੈਵਲ ਨਹੀਂ ਆਪਾਂ
ਜ਼ੀਰੋ ਲੈਵਲ ਹੋਣਾ। ਨਹੀਂ।
ਆ ਜਿਹੜੀ ਨਹੀਂ, ਅਸੀਂ ਤਾਂ ਮਸ਼ੀਨਾਂ ਬੰਦ ਕਰਾ ਦਿਓ।
ਅਸੀਂ ਹੁਣੇ ਲਿਖ ਕੇ ਦਿੰਦੇ, ਅਸੀਂ ਬੈੱਡ ਨਹੀਂ ਪੱਕਾ ਕਰਦੇ।
ਨਹੀਂ, ਬੈੱਡ ਦਾ ਤਾਂ ਮਤਲਬ ਨਹੀਂ, ਕੰਢਿਆਂ ਦਾ ਤਾਂ ਨਹੀਂ, ਬੈੱਡ ਤਾਂ ਬਹੁਤ ਗਾਹਾਂ ਵਾਲੀ ਗੱਲ ਹੋ ਗਿਆ। ਤੁਸੀਂ ਆਪਣੀਆਂ ਮਸ਼ੀਨਾਂ ਬੰਦ ਕਰੋ, ਗੱਲ ਕਰੋ।
ਆਪਾਂ ਇਹਨਾਂ ਨੂੰ ਬੇਨਤੀ ਕਰਦੇ ਵੀ ਸਾਨੂੰ ਦੋ ਨਕਸ਼ੇ, ਅਸੀਂ ਆਪਣੇ ਨੂੰ ਪੁੱਛ ਲੈਂਦੇ ਹਾਂ ਚਿਰ ਬੰਦ।
ਹਾਂ, ਓਨੇ ਚਿਰ ਕੰਮ ਬੰਦ ਰੱਖੋ।
ਮੇਰੀ ਗੱਲ ਸੁਣੋ, ਨਕਸ਼ੇ ਵੀ ਦਿੱਤੇ ਹੋਏ ਆ ਤੁਹਾਨੂੰ, ਅਸੀਂ ਉਦੋਂ ਆਏ ਸੀਗੇ ਬੰਦੇ ਸਾਰੇ ਸੁਲਝਾ ਕੇ ਦਿੰਦੇ ਆ ਤੁਹਾਨੂੰ।
ਟਾਈਟਲ ਹੋਏ ਦਾ ਹੀ ਨਹੀਂ ਪਤਾ। ਚਾਰ ਪੰਜ ਜਥੇਬੰਦੀਆਂ ਖੜੀਆਂ ਨੇ, ਪਿੰਡ ਖੜੇ ਨੇ।
ਨਹੀਂ, ਆਹੀ ਬੰਦੇ ਨੇ।
ਫਾਇਲ ਵਾਲੇ ਐਸਡੀਐਮ ਸਾਹਿਬ ਨਾਲ ਗੱਲ ਕਰੀ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਚਲੋ, ਉਹ ਤਾਂ ਹੁਣ ਉਹ ਤੇ ਕਿਹੜਾ ਕੋਈ ਟੈਕਸ ਲੱਗਣ ਲੱਗਿਆ।
ਉਹਨਾਂ ਨੂੰ ਇਹ ਹੈ ਨਾ ਵੀ ਅਸੀਂ ਪਹਿਲਾਂ ਆਇਆ, ਉਹਨਾਂ ਨੂੰ ਵੀ ਬੜੇ ਚੰਗੇ ਤਰੀਕੇ ਨਾਲ ਸਮਝਾਇਆ ਸੀ।
ਫਿਰ ਉਹ ਮੰਨ ਗਏ ਜੀ।
ਉਹਦੇ ਵਧੀਆ ਸੀ ਦੱਸਿਆ ਸਾਨੂੰ, ਕੁਝ ਆਏ ਬੰਦੇ ਪਤਾ
ਬੰਦੇ ਤਾਂ ਉਹਨਾਂ ਦੇ ਵਿੱਚੋਂ ਸੈਟੀਸਫਾਈ ਹੋ ਗਏ ਸੀਗੇ। ਉਹਨਾਂ ਨੂੰ ਪਹਿਲਾਂ ਇਹ ਸੀਗਾ ਕਿ ਤੁਸੀਂ ਬੈੱਡ ਹੀ ਪੱਕਾ ਕਰਨ ਲੱਗੇ ਹੋ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਪੱਕਾ ਕਰਨ ਲੱਗੇ ਆ।
ਜੇ ਸਾਨੂੰ ਵੀ ਹੁਣ ਤਾਂ ਵੀ ਕਲੀਅਰ ਕੀਤਾ ਰਹਿ ਗਿਆ।
ਨਾ ਤੇ ਵੇਖੋ ਬੈੱਡ ਪੱਕਾ ਕਰਨ ਲੱਗੇ ਆ ਤੇ ਨਾ ਹੀ ਉਹ ਖਲਾਈ ਕਰਨ ਲੱਗਾ ਜਿੱਥੇ ਦਰਖਤ ਡਿੱਗਣਗੇ। ਉਹ ਦਰਖਤਾਂ ਨੂੰ ਧਿਆਨ 'ਚ ਰੱਖ ਕੇ ਕਰ ਰਹੇ ਆ ਵੀ ਜਿਹਦੇ ਨਾਲ ਦਰਖਤਾਂ ਦਾ ਨੁਕਸਾਨ ਹੋਵੇ, ਬੂਟੇ ਸਾਨੂੰ ਵੀ ਲਾਈਫ
ਚੱਲਦੇ ਨੇ ਸਾਡੀ। ਮੈਂ ਤੁਹਾਨੂੰ ਕਹਿੰਦਾ, ਗਾਰੰਟੀ ਦਿੰਦਾ, ਪੂਰੇ ਇਲਾਕੇ ਲੈਣਾ, ਜੇ ਤੁਹਾਡੀ ਰੀਚਾਰਜਿੰਗ ਨਹੀਂ ਹੋਊਗੀ ਤਾਂ ਇੱਥੇ ਹੀ ਬੈਠੇ ਆ। ਤੁਸੀਂ ਪਾਣੀ ਲੈ ਲਓ, ਆਪ ਆਲੇ ਦੁਆਲੇ ਵਾਲੇ ਪਿੰਡਾਂ ਪਾਣੀ ਮੰਗਾ ਲਓ ਸਭ ਤੋਂ।
ਫੇਰ ਢਾਹ ਲਾਂਗੇ ਜੀ। ਫੇਰ ਕੰਢੇ ਢਾਹ ਲਾਂਗੇ।
ਕਹਿੰਦੇ ਨੇ ਉਹ ਵੀ
ਫੇਰ ਕੰਢੇ ਢਾਹ ਲਾਂਗੇ।
ਕੁਛ ਹੋਇਆ ਜੀ, ਫਿਰ ਕਿਸੇ ਨੇ ਨਹੀਂ ਢਾਉਣੇ।
ਨਹੀਂ,
ਤੁਸੀਂ ਗਾਰੰਟੀ ਲੈਂਦੇ ਵੀ ਢਾਉਣ ਦੀ।
ਡੀਐਸਪੀ ਸਾਹਿਬ ਨੇ ਜਦੋਂ ਪਰਚਾ ਕਰਦੇ ਆ।
ਦੋ ਚੀਜ਼ਾਂ ਨੇ ਸਰਦਾਰ ਜੀ।
ਸਰਕਾਰੀ ਪ੍ਰਾਪਰਟੀ ਆ, ਖਰਾਬ
ਦੋ ਚੀਜ਼ਾਂ ਨੇ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕੰਡੇ ਢਾਉਣ ਦੀ ਗੱਲ ਆ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਦੂਸਰੀ ਗੱਲ ਆ। ਮੈਂ ਤੁਹਾਨੂੰ ਜਿਹੜੀ ਕਿ ਗਾਰੰਟੀ ਹੈ ਜੇ ਅਫੀਸਰ ਦੇ ਦਿੰਦਾ ਕਿ ਵੀ ਰੀਚਾਰਜਿੰਗ ਵਾਲਾ ਜਿਹੜਾ ਐਸਪੈਕਟ ਹੈ ਨਾ, ਉਹਦਾ ਭੁੱਲ ਜਾਓ ਵੀ ਤੁਹਾਡੀ ਰੀਚਾਰਜਿੰਗ ਹੋਊਗੀ।
ਨਹੀਂ ਹੋਣੀ।
ਇਹ ਤੁਹਾਨੂੰ ਲੱਗਦਾ
ਸੁਣਿਆ ਤਾਂ ਦੇਖਿਆ ਹੀ ਹੈ ਜੀ।
ਜਥੇਦਾਰ ਜੀ, ਜਿਹੜੀ ਉਹ ਕਹਿੰਦੇ ਨੇ 20% ਵੱਧ ਗਈ, ਅਸੀਂ 10% ਜਿਹੜੀ ਇਹ ਇਹਨਾਂ ਦੇ ਦੱਸਣ ਦੇ ਹਿਸਾਬ ਨਾਲ।
ਟੈਕਨੀਕਲ ਬੰਦਿਆਂ ਨੂੰ ਦਿਖਾ ਦਿਓ, ਤੁਸੀਂ ਸਿਆਣੇ ਬੰਦਿਆਂ ਨੂੰ ਦਿਖਾ ਦਿਓ, ਕਿਤੇ ਹੋਰ ਕਰਾ ਲਓ। ਤੇ ਜਾਣੀ ਕਿ ਇਹ ਆ ਵੀ ਆਪਾਂ ਕਿਤੇ ਇੱਕ ਦੂਜੇ ਦਾ ਕਰੀ ਚੱਲੀਏ ਕਿ ਨਹੀਂ ਯਾਰ, ਮੈਂ ਕਹਿੰਦਾ ਹੋਣੀ ਹੈ, ਤੁਸੀਂ ਕਹੋ ਨਹੀਂ ਹੋਣੀ।
ਇਹ ਅਸੀਂ ਤਾਂ
ਘੱਟ ਪਾਓ, ਗਾਹਾਂ ਵਾਲਾ ਗਾਹਾਂ ਦੇਖਣਗੇ। ਹਾਂ, ਸਾਨੂੰ ਤਾਂ
ਨਾ ਉਹਦਾ ਵੀ ਥੋੜਾ ਹੀ ਹੈ ਕਿ ਪੱਟਣ ਦੀ ਲੋੜ ਹੀ ਨਹੀਂ।
ਸਾਡਾ ਮਸਲਾ ਨਾ, ਸਾਡੇ ਜਿੰਨਾ ਪਾਣੀ ਉੱਪਰ ਆ, ਕਿਸੇ ਚ 3 ਤੋਂ 5 ਦੀਆਂ ਸਾਡੀਆਂ ਮੋਟਰਾਂ ਚੱਲਦੀਆਂ ਨੇ।
15 15 ਜਿਹੜੀ ਤੁਸੀਂ ਕਹਿੰਦੇ ਹੋ ਨਾ, ਉਹਦੇ ਲਈ ਲਿਫਟ ਸਕੀਮਾਂ ਮੈਂ ਤੁਹਾਨੂੰ ਕਹੀ ਜਾਣਾ ਜੀ, ਤੁਸੀਂ ਦੇ
ਲਿਫਟ ਸਕੀਮਾਂ ਅਸੀਂ ਲਵਾਂਗੇ, ਉਹ ਅਸੀਂ ਲੈਣੀ ਹੀ ਲੈਣੀ ਆ। ਹਾਂ, ਉਹ ਖੜੇ ਨੇ, ਇਹ ਖੜੇ ਨੇ ਸਰਪੰਚ ਸਾਹਿਬ, ਇੱਕ ਸਰਪੰਚ ਨੇ ਰਾਣਮਾ ਤੋਂ। ਇਹਨਾਂ ਨੇ ਪਿਛਲੇ ਸਾਲ ਵੀ ਕਿਹਾ ਸੀ, ਅਸੀਂ ਪਿਛਲੇ ਸਾਲ ਵੀ ਪੁੱਛਿਆ ਸੀ, ਅਸੀਂ ਕੋਸ਼ਿਸ਼ ਕੀਤੀ ਸੀ ਇਹ।
ਆਪਾਂ ਲਾਈਆਂ ਵੀ
ਲਗਾਈਆਂ ਨੇ ਜੀ।
ਇੱਕ ਚੱਲੀ ਆ।
ਪੰਜਾਬ ਚ ਪੰਜ ਆਈਆਂ ਸੀ ਪੰਜਾਬ
ਨਹੀਂ, ਅਸੀਂ ਲਾਈਆਂ ਸੀ ਪਹਿਲਾਂ ਲਾਈਆਂ ਸੀ, ਪਹਿਲਾਂ ਲਾਈਆਂ ਸੀ ਆਪਾਂ ਕਰਤਾਰਪੁਰ, ਦੂਜਾ ਕੀ ਆ, ਕੀਰਤਪੁਰ, ਅਨੰਦਪੁਰ ਸਾਹਿਬ ਵਾਲੇ ਹਲਕੇ 'ਚ।
ਹੁਣ
ਠੀਕ ਹੈ।
ਉਹ ਦੇਖ ਕੇ ਅਸੀਂ ਕਿਹਾ ਵੀ
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ।
ਅੱਜ ਜਿਹੜੀ ਮੀਟਿੰਗ ਕੀਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਇਹ ਜੋ ਮੀਟਿੰਗ ਆ, ਇੱਕ ਇਹ ਸਾਂਝੀ ਮੀਟਿੰਗ ਆ। ਇਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਰੇ ਲੋਕ ਆਏ ਨੇ, ਕਿਉਂਕਿ ਜੋ ਵੀ ਜਿਹੜੀ ਸਾਡੀ ਨਹਿਰ ਆ, ਰੋਪੜ ਤੋਂ ਲੈ ਕੇ ਆਪਣੀ ਜਾਂਦੀ ਆ ਬਠਿੰਡੇ ਤੱਕ, ਇਹਦੇ ਵਿੱਚੋਂ ਚਾਰ ਨਹਿਰਾਂ ਅੱਗੇ ਵੀ ਨਿਕਲਦੀਆਂ ਨੇ। ਇਹਦੀ ਸਰਕਾਰ ਨੇ ਇਹਨੂੰ ਬੰਦ ਕਰਕੇ ਇਹਨੂੰ ਪੱਕਾ ਕਰਨ ਦਾ ਜੋ ਪ੍ਰੋਜੈਕਟ ਆ ਉਹ ਸ਼ੁਰੂ ਕੀਤਾ ਵਾ, ਉਸ ਦੇ ਵਿਰੋਧ ਦੇ ਵਿੱਚ ਸਾਰੇ ਇੱਥੇ ਇਲਾਕੇ ਦਾ ਇਕੱਠ ਹੋਇਆ ਵਾ। ਅਸੀਂ ਇੱਥੇ ਵੱਖ-ਵੱਖ ਪਿੰਡਾਂ ਤੋਂ ਆਏ ਪੰਚਾਂ ਸਰਪੰਚਾਂ ਦੀ ਰਾਏ ਲਈ ਆ, ਸਾਰਿਆਂ ਦਾ ਇਹ ਕਹਿਣਾ ਵੀ ਨਹਿਰ ਨੂੰ ਪੱਕਾ ਸਰਕਾਰ ਵੱਲੋਂ ਨਾ ਕੀਤਾ ਜਾਵੇ।
ਹਾਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਜਿਹੜੀ ਪੱਕੀ ਹੋਣ ਜਾ ਰਹੀ ਹੈ?
ਜੋ ਸਾਡੀ ਗੱਲਬਾਤ ਆ, ਸਾਡੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀਗੀ ਨਹਿਰ ਮਹਿਕਮੇ ਦੇ, ਜੋ ਲੁਧਿਆਣੇ ਬਹਿੰਦੇ ਨੇ, ਉਹਨਾਂ ਨੇ ਦੱਸਿਆ ਵੀ ਹਾਂਜੀ ਬਾਕੀ ਇਹ ਪ੍ਰੋਜੈਕਟ ਆਇਆ ਹੋਇਆ ਵੀ ਇਹ ਨਹਿਰ ਨੂੰ ਪੱਕਾ ਕੀਤਾ ਜਾਣਾ।
ਕਿਤੋਂ ਪੱਕੀ ਕੀਤੀ ਜਾ ਰਹੀ ਹੈ ਪਹਿਲਾਂ?
ਹਾਂਜੀ, ਇਹਦਾ ਕੰਮ ਆ ਜਿਹੜਾ ਆਪਣਾ ਇੱਥੇ ਪਾਲ ਮਾਜਰੇ ਦੇ ਕੋਲ ਮਸ਼ੀਨਾਂ ਪੋਪਲੇਨਾਂ ਲੱਗੀਆਂ ਹੋਈਆਂ ਨੇ, ਉਹ ਮਿੱਟੀਆਂ ਕੱਢ ਰਹੀਆਂ ਨੇ। ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਇਹਦੇ ਵਿੱਚ ਜੋ ਪਾਣੀ ਦੀ ਮਾਤਰਾ ਵਾ, ਜਿਵੇਂ 11,000 ਸਕੁਅਰ ਲੱਖ ਪਾਣੀ ਛੱਡਿਆ ਜਾ ਰਿਹਾ ਅੱਗੇ, ਹੁਣ ਇਹਦੇ ਵਿੱਚ 15.5 ਛੱਡਿਆ ਜਾਊਗਾ, ਵੀ ਹੋਰ ਇਹਦੀ ਜਿਹੜੀ ਕਪੈਸਿਟੀ ਆ ਵਧਾਈ ਜਾਊਗੀ।
ਇਸ ਸੰਬੰਧ ਵਿੱਚ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਦੇਖੋ, ਸਾਡੀ ਹਜੇ ਐਕਸੀਅਨ ਸਾਹਿਬ ਨਾਲ ਹੀ ਗੱਲ ਹੋਈ ਆ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੇ ਜੋ ਸਮਰਾਲਾ ਐਕਸ਼ਨ ਆਪਣੇ ਐਸਡੀਐਮ ਸਰ ਨੇ ਉਹਨਾਂ ਨੂੰ ਮਿਲਾਂਗੇ ਤੇ ਜੋ ਹਲਕਾ ਵਿਧਾਇਕ ਨੇ ਜਗਤਾਰ ਸਿੰਘ ਦਿਆਲਪੁਰਾ ਉਹਨਾਂ ਨੂੰ ਵੀ ਮਿਲਾਂਗੇ ਤੇ ਉਹਨਾਂ ਦਾ ਐਮਐਲਏ ਸਾਹਿਬ ਨੂੰ ਕਹਿ ਕੇ ਅਸੀਂ ਜੋ ਮੰਤਰੀ ਨੇ ਸਾਡੇ ਇਲਾਕੇ ਦੇ ਮੁੰਡੀਆ ਸਾਹਿਬ ਨੇ ਜਾਂ ਦਸੌਂ ਸਾਹਿਬ ਨੇ, ਇਹਨਾਂ ਨੂੰ ਵੀ ਅਸੀਂ ਮਿਲਣ ਦੀ ਕੋਸ਼ਿਸ਼ ਕਰਾਂਗੇ।
ਅਗਰ ਨਹੀਂ ਹੱਲ ਹੁੰਦਾ ਕੋਈ, ਫਿਰ ਅਗਲਾ ਸੰਘਰਸ਼ ਕੀ ਹੋਊ?
ਦੇਖੋ, ਪਹਿਲਾਂ ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਅਸੀਂ ਹਲਕਾ ਵਿਧਾਇਕ ਨੂੰ ਵੀ ਕਹਾਂਗੇ, ਉਹਨਾਂ ਦੀ ਡਿਊਟੀ ਬਣਦੀ ਆ। ਸਾਰੇ ਇਲਾਕਾ ਹੀ ਇਹ ਕਹਿੰਦਾ ਵੀ ਇਹਨੂੰ ਪੱਕਾ ਨਾ ਕੀਤਾ ਜਾਵੇ। ਇਹਦੇ ਨਾਲ ਸਾਡੇ ਆਲੇ ਦੁਆਲੇ 10-10 15-15 ਕਿਲੋਮੀਟਰ ਲੋਕਾਂ ਨੂੰ ਜਿਹੜਾ ਪਾਣੀ ਦਾ ਪੱਧਰ ਆ ਉੱਚਾ ਵਾ, ਇੱਕ ਜੋ ਰੀਚਾਰਜ ਵੱਡੇ ਪੱਧਰ ਤੇ ਹੋ ਰਿਹਾ, ਇੱਕ ਵਧੀਆ ਪਾਣੀ ਸਾਨੂੰ ਪੀਣ ਨੂੰ ਇਹਦਾ ਮਿਲ ਰਿਹਾ ਵਾ। ਇਹਦੀ ਸਫਾਈ ਬੇਸ਼ੱਕ ਸਰਕਾਰ ਕਰਾਉਂਦੀ ਆ ਕਰਾਵੇ, ਪਰ ਇਹਨੂੰ ਪੱਕਾ ਨਾ ਕੀਤਾ ਜਾਵੇ।
ਜਿਹੜੀ ਹੁਣ ਅੱਜ ਐਸਡੀਐਮ
ਮੀਟਿੰਗ ਦੇ ਵਿੱਚ ਫੈਸਲਾ ਤਾਂ ਇਹ ਲਿਆ ਗਿਆ, ਉਹ ਜਾਣੀ ਆਪਣੇ ਤੱਥ ਦੱਸੀ ਗਏ ਨੇ ਜੋ ਸਰਕਾਰ ਦੇ ਦਿੱਤੇ ਨੇ। ਤੁਹਾਨੂੰ ਪਤਾ ਹੀ ਆ ਮੁਲਾਜ਼ਮ ਤਾਂ ਆਪਣਾ ਪੱਖੇ ਭਾਰੀ ਰੱਖਦੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੈਕਟੀਕਲੀ ਆ ਕੇ ਤੁਸੀਂ ਸਾਡੇ ਨਾਲ ਉੱਥੇ ਦੇਖੋ ਜਾਂ ਸਾਡੇ ਨਾਲ ਡਿਬੇਟ ਤੇ ਬੈਠੋ, ਉਸ ਹਿਸਾਬ ਨਾਲ ਗੱਲ ਹੋਊਗੀ। ਅਸੀਂ ਤਾਂ ਉਹਨਾਂ ਨੂੰ ਕਹਿਤਾ ਵੀ ਸਵੇਰੇ ਅਸੀਂ ਤੁਹਾਡੀਆਂ ਮਸ਼ੀਨਾਂ ਰੋਕੀਆਂ ਜਾਣਗੀਆਂ। ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਵੱਲੋਂ ਵੀ ਇਕੱਠ ਹੋ ਗਿਆ ਔਰ ਹੋਰ ਆਪਣੇ ਰਾਜਨੀਤਿਕ ਜਥੇਬੰਦੀਆਂ ਵੀ, ਆਮ ਪੇਂਡੂ ਜਨ ਸਮੂਹ ਸਾਰਿਆਂ ਦੀ ਇਹ ਮੰਗ ਆ। ਉਸ ਮੰਗ ਦੇ ਹਿਸਾਬ ਨਾਲ ਹੁਣ ਅਸੀਂ ਸਵੇਰੇ 11 ਵਜੇ ਸੜਕ ਬੰਦ ਕਰਾਂਗੇ, ਉੱਥੇ ਧਰਨੇ ਤੇ ਬੈਠਾਂਗੇ। ਹੋ ਸਕਦਾ ਉੱਥੇ ਕੋਈ ਹੋਰ ਵੀ ਐਕਸ਼ਨ ਲੈਣਾ ਪੈ ਗਿਆ ਸਾਂਝਾ, ਤਾਂ ਹੋਰ ਵੱਡਾ ਐਕਸ਼ਨ ਵੀ ਲਿਆ ਜਾਊ।
ਕਿਹੜਾ ਕਿਹੜਾ ਹਾਈਵੇ ਆ ਜਿਹੜਾ ਵਾ ਜਾਮ ਕੀਤਾ ਜਾਵੇਗਾ?
ਸਵੇਰੇ ਗੜੀ ਦਾ ਪੁਲ ਬੰਦ ਕਰਿਆ ਜਾਊਗਾ ਜੀ।
ਗੜੀ ਦਾ ਪੁਲ ਪ੍ਰੋਪਰ ਬੰਦ ਕੀਤਾ ਜਾਊਗਾ?
ਪ੍ਰੋਪਰ ਬੰਦ ਕਰਿਆ ਜਾਊਗਾ।
ਕਿੰਨੇ ਕੁ ਸਮੇਂ ਲਈ ਕੀਤਾ ਜਾਊਗਾ ਜੀ?
ਅਣਮਿੱਥੇ ਸਮੇਂ ਲਈ ਹੋਊਗਾ ਜੀ। ਜਦ ਤੱਕ ਮਸ਼ੀਨਾਂ ਕੱਢ ਕੇ ਬਾਹਰ ਨਹੀਂ ਜਾਂਦੇ ਉਹ ਬੰਦ ਨਹੀਂ ਕਰਦੇ।
ਮੀਟਿੰਗ 'ਚ ਕੋਈ ਸਹਿਮਤੀ ਨਹੀਂ ਬਣੀ?
ਨਹੀਂ ਬਣੀ ਨਹੀਂ ਜੀ ਹੈਗੀ, ਬਣੀ ਨਹੀਂ।
ਉਹ ਮੰਨਣ ਨੂੰ ਤਿਆਰ ਨਹੀਂ ਹੈਗੇ?
ਨਹੀਂ ਜੀ, ਉਹ ਆਪਣੀ ਲੋਲੀਪੌਪ ਦੇਈ ਜਾਂਦੇ ਨੇ, ਬਣੀ ਨਹੀਂ ਹੈਗੀ ਸਹਿਮਤੀ। ਅਸੀਂ ਕਿਹਾ ਵੀ ਪ੍ਰੈਕਟੀਕਲੀ ਆ ਕੇ ਦੇਖੋ, ਤੁਸੀਂ ਕਾਗਜ਼ੀ ਸਾਡੇ ਕੋਲ ਲੱਗ ਜਾਂਦੇ ਹੋ ਵੀ ਸਾਡੀ ਡਰਾਇੰਗ ਚ ਆਹ ਅਸੀਂ ਤਾਂ ਇੱਕ ਦਰਖਤ ਕੱਟ ਦਈਏ, ਸਾਡੇ ਤੇ ਤਾਂ ਪਰਚਾ ਹੁੰਦਾ, ਸਾਨੂੰ ਲੰਘਣ ਨੂੰ ਡਿੱਕਾ ਲੱਗਦਾ। ਇਹਨਾਂ ਨੇ ਹੁਣ ਹਜ਼ਾਰਾਂ ਹੀ ਦਰਖਤ ਕੱਟ ਦੇਣਾ, ਅਸੀਂ ਨਹਿਰ ਚੌੜੀ ਕਰਨੀ ਆ, ਫਿਰ ਇਹਨਾਂ ਨੇ ਕਹਿਣਾ ਇਹਦੀਆਂ ਛਿੱਪਾਂ ਡਿੱਗਦੀਆਂ ਨੇ, ਹੁਣ ਅਸੀਂ ਇਹਨੂੰ ਪੱਕਾ ਕਰਨਾ। ਸਾਨੂੰ ਤਾਂ ਉਹ ਕਹਿੰਦੇ ਵੀ ਪੱਕੀ ਕਰਨੀ ਨਹੀਂ, ਪਰ ਉਹ ਪੱਕੀ ਕਰ ਰਹੇ ਨੇ, ਸਾਰੀ ਉਹਨਾਂ ਦੀ ਬਣੀ ਹੀ ਆ। ਇਹ ਇੱਕ ਸਾਨੂੰ ਲੋਲੀਪੌਪ ਹੀ ਦਿੰਦੇ ਨੇ, 21 ਦਿਨ ਦੀ ਬੰਦੀ ਆ, 5-10 ਦਿਨ ਲੰਘੇ, 10 ਦਿਨਾਂ 'ਚ ਇਹਨਾਂ ਨੇ ਜਿੰਨਾ ਕੁ ਸਾਨੂੰ ਕਹਿੰਦੇ ਨੇ ਓਨਾ ਉਹ ਪੱਕਾ ਕਰ ਦੇਣਾ। ਅਗਲੀ ਵਾਰ 'ਚ ਪ੍ਰਪੋਜ਼ਲ ਬਣੀ ਹੋਈ ਆ 3 ਸਾਲ ਦੀ ਇਹਨਾਂ ਦੀ, ਫੇਰ ਪੱਕਾ ਕਰ ਦੇਣਾ। ਇਸ ਲਈ ਅਸੀਂ ਹੁਣੇ ਇਹਨਾਂ ਨੂੰ ਕਰ ਨਹੀਂ ਦੇਣਾ, ਉਹਨਾਂ ਨੂੰ ਵਾਰਨਿੰਗ ਦੇ ਆਏ, ਕੋਲ ਹੀ ਐਸਡੀਐਮ ਸਾਹਿਬ ਸਾਰੇ ਬੈਠੇ ਸੀ ਮੁਲਾਜ਼ਮ।
ਕੱਲ੍ਹ ਨੂੰ ਰੋਡ ਜਾਮ ਕੀਤਾ ਜਾਊ?
ਰੋਡ ਜਾਮ ਕਰਿਆ ਜਾਊ।
ਠੀਕ ਹੈ।